ਵਾਹਿਗੁਰੂ ਜੀ ਕਾ ਖਾਲਸਾ। ਵਾਹ ਜੀ ਵਾਹ, ਮਲੋਟ ਦੇ ਸਟੇਸ਼ਨ ਤੇ ਖੜ੍ਹੇ ਆਂ ਤੇ ਜੋ ਕਿ ਹਰ ਇੱਕ ਹਫ਼ਤੇ, ਹਰੇਕ ਮੰਗਲਵਾਰ ਤੇ ਸ਼ਨੀਵਾਰ ਸੰਗਤਾਂ ਦੇ ਵੱਲੋਂ ਪ੍ਰਸ਼ਾਦਿਆਂ ਦਾ ਲੰਗਰ, ਪਾਣੀ ਦਾ ਲੰਗਰ ਤੇ ਬਿਸਕੁਟਾਂ ਦਾ ਲੰਗਰ, ਜੋ ਕਿ ਆਹ ਤੁਸੀਂ ਟ੍ਰੇਨ ਦੇਖ ਸਕਦੇ ਹੋ ਹਜੂਰ ਸਾਹਿਬ ਜਾਣ ਵਾਲੀ, ਜੋ ਕਿ ਇੱਥੋਂ ਲੰਘ ਕੇ ਜਾਂਦੀ ਹੈ ਤੇ ਸਾਡੀਆਂ ਜੱਥਾ ਪੂਰਾ ਤਿਆਰ ਬਰ ਤਿਆਰ ਹੈ, ਇਹ ਫੌਜਾਂ ਪੂਰੀਆਂ ਤਿਆਰ ਬਰ ਤਿਆਰ ਨੇ। ਤੇ ਉਸ ਤੋਂ ਬਾਅਦ ਇਹ ਟ੍ਰੇਨ ਦੇ ਵਿੱਚ ਜਿਹੜੀ ਸੰਗਤ ਹਜੂਰ ਸਾਹਿਬ ਜਾਂਦੀ ਹੈ, ਉਹਨਾਂ ਦੇ ਲਈ ਜੋ ਵੀ ਜਲ ਹੋ ਗਿਆ, ਪ੍ਰਸ਼ਾਦਾ ਹੋ ਗਿਆ, ਇਹ ਉਹਨਾਂ ਦੇ ਲਈ ਵਰਤਾਉਣ ਦੇ ਲਈ ਖੜ੍ਹਦੇ ਨੇ। ਸੋ ਬਹੁਤ ਸੋਹਣਾ ਉਪਰਾਲਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹ ਜੀ ਵਾਹ, ਪੂਰਾ ਜੋਸ਼ ਇੱਥੇ ਸੰਗਤਾਂ ਦੇ ਵਿੱਚ ਵੇਖਣ ਨੂੰ ਮਿਲਦਾ ਹੈ। ਜਦੋਂ ਇੱਥੇ ਬਾਬੇ ਨਾਨਕ ਦਾ ਲੰਗਰ 13 ਹੀ 13 ਚੱਲਦੀਆਂ ਰਹਿੰਦੀਆਂ ਨੇ, ਸੰਗਤਾਂ ਦੇ ਵਿੱਚ ਅਥਾਹ ਪਿਆਰ। ਤੁਸੀਂ ਪਿੱਛੇ ਨਿਗਾਹ ਮਾਰ ਸਕਦੇ ਹੋ, ਸਟੇਸ਼ਨ ਤੇ ਅਥਾਹ ਰਸ਼ ਹੋਇਆ ਪਿਆ ਹਜੂਰ ਸਾਹਿਬ ਜਾਣ ਵਾਲੀਆਂ ਸੰਗਤਾਂ ਦਾ ਬਹੁਤ ਹੀ। ਇਹ ਟ੍ਰੇਨ ਜਿਵੇਂ ਰੁਕੂਗੀ ਤੇ ਸੰਗਤਾਂ ਦੇ ਲਈ ਤੁਸੀਂ ਦੇਖ ਸਕਦੇ ਹੋ ਪਾਣੀ ਪੂਰਾ ਠੰਡਾ ਜਲ ਤਿਆਰ ਹੈ। ਤੇ ਉਸ ਤੋਂ ਬਾਅਦ ਕੇਲਿਆਂ ਦਾ ਲੰਗਰ, ਫਰੂਟਾਂ ਦਾ ਲੰਗਰ, ਹੋਰ ਵੀ ਕਈ ਤਰ੍ਹਾਂ ਦੇ ਭੰਡਾਰੇ ਦੇ ਵਿੱਚੋਂ ਜਿਹੜੇ ਲੰਗਰ ਹੈ ਸੰਗਤਾਂ ਦੇ ਲਈ ਵਰਤਾਏ ਜਾਂਦੇ ਆ। ਸੋ ਇਹ ਸਾਡੇ ਡਾਕਟਰ ਗਿੱਲ ਜੀ, ਇਹ ਵੀ ਪੂਰੀ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਵਾਹ ਜੀ ਵਾਹ, ਜਲ ਸੇਵਾ, ਜਲ ਸੇਵਾ। ਸਾਡੇ ਸਮੀਰ ਰੋਡਾ ਜੀ, ਇਹ ਵੀ ਪੂਰੀ ਸੇਵਾ ਕਰ ਰਹੇ ਨੇ। ਬੜੇ 6 ਸਾਲ ਤੋਂ ਇਸੇ ਤਰ੍ਹਾਂ ਇਹ ਸੇਵਾ ਕਰ ਰਹੇ ਨੇ। ਸੋ ਸਾਡੇ ਹੋਰ ਵੀ ਸੇਵਾਦਾਰ ਪੂਰੀ ਆਪਣੀ ਸੇਵਾ ਦੇ ਵਿੱਚ ਲੱਗੇ ਨੇ। ਕਰਨ ਕਰਾਵਣ ਆਪੇ ਆਪ ਮਾਲਕ ਹੀ ਕਰਵਾਉਂਦਾ, ਜੋ ਵੀ ਕਰਵਾਉਂਦਾ, ਬੰਦੇ ਹੱਥ ਕੁਛ ਨਹੀਂ। ਇਹ ਭਾਗਾਂ ਵਾਲੇ ਨੇ ਜਿਹੜੇ ਸੇਵਾ ਮਿਲਦੀ ਹੈ। ਸੋ ਸਾਡੇ ਸਰਦਾਰ ਜੀ ਆਪਣੇ ਚਾਹੇ ਬਜ਼ੁਰਗ ਨੇ, ਬਹੁਤ ਸੇਵਾ ਨਿਭਾ ਰਹੇ ਨੇ। ਲੋੜਵੰਦ ਤੀਕਰ ਜਿਹੜੇ ਹਜੂਰ ਸਾਹਿਬ ਸੰਗਤ ਜਾਂਦੀ ਹੈ ਤੇ ਉਹਨਾਂ ਦੇ ਲਈ ਲੰਗਰ ਵਰਤਾਉਂਦੇ ਨੇ। ਅੱਗੇ ਆ ਜਾਓ ਜੀ, ਅੱਗੇ ਆ ਜਾਓ। ਵਾਹ ਜੀ ਵਾਹ, ਸਾਡੇ ਸਮੀਰ ਜੀ ਰੋਡਾ ਜੀ, ਇਹ ਵੀ ਆਪਣੀ ਪੂਰੀ ਜਿਹੜੇ ਪਿਆਸ ਤੋਂ ਬੜੇ ਲੰਬੇ ਸਮੇਂ ਤੋਂ। पानी तो नहीं मिला आपको पीछे कहीं? नहीं मिला तो देखो, पानी यहीं मिला है इनको।
ਲੰਗਰ ਦੀ ਸੇਵਾ, ਜਿਹੜਾ ਲੰਗਰ ਮੰਗਦਾ ਲੰਗਰ ਦਾ, ਜਲ ਮੰਗਦਾ।
ਲੰਗਰ ਵਾਹਿਗੁਰੂ ਜੀ, ਲੰਗਰ ਵਾਹਿਗੁਰੂ ਜੀ, ਲੰਗਰ ਵਾਹਿਗੁਰੂ ਜੀ, ਭਾਈ ਸਾਹਿਬ ਜੀ, ਲੰਗਰ ਵਾਹਿਗੁਰੂ, ਲੰਗਰ ਵਾਹਿਗੁਰੂ ਜੀ, ਲੰਗਰ ਵਾਹਿਗੁਰੂ, ਭਾਈ ਸਾਹਿਬ ਜੀ, ਲੰਗਰ ਵਾਹਿਗੁਰੂ।
ਠੰਡੇ ਜਲ ਦੀਆਂ ਸੇਵਾ ਜੋ ਕਿ ਵਿਚਾਰੇ ਬੜੇ ਲੰਬੇ ਸਮੇਂ ਤੋਂ। ਹਾਂਜੀ, ਵਾਹ ਜੀ ਵਾਹ, ਠੀਕ ਹੋ?
ਇਹ ਸਾਡੇ ਗਾਰਡ ਜੀ, ਜੋ ਕਿ ਇੱਥੇ ਆਪਣੀ ਹਜੂਰ ਸਾਹਿਬ ਜਾਣ ਵਾਲੀ ਸੰਗਤ ਦੇ ਲਈ ਅੱਜ ਉੱਥੇ। ਆਓ ਆਪਾਂ ਹੁਣ ਡਾਕਟਰ ਗਿੱਲ ਜੀ ਕੋਲੋਂ ਦੋ ਕੁ ਵਿਚਾਰ ਇੱਥੇ ਏਸੀ ਹਾਲ ਦੇ ਵਿੱਚ ਖੜ੍ਹ ਕੇ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਪ ਭਲੀ ਭਾਂਤ ਜਾਣਦੇ ਹੋ ਕਿ ਜਦੋਂ 5-6 ਸਾਲ ਤੋਂ ਲਗਾਤਾਰ ਰੇਲ ਗੱਡੀ ਸ੍ਰੀ ਗੰਗਾ ਨਗਰ ਤੋਂ ਤਖਤ ਸ੍ਰੀ ਹਜੂਰ ਸਾਹਿਬ ਜਾਂਦੀ ਹੈ, ਮਲੋਟ ਰੇਲਵੇ ਸਟੇਸ਼ਨ ਤੇ ਸੰਗਤਾਂ ਵਾਸਤੇ ਸਾਡੇ ਇਲਾਕੇ ਦੀ ਨਾਮਵਰ ਸੰਸਥਾ ਰੇਲਵੇ ਲੰਗਰ ਸੇਵਾ ਸੰਮਤੀ ਰਜਿਸਟਰਡ ਮਲੋਟ ਵੱਲੋਂ ਅਤੇ ਸਾਡੇ ਗੁਰਦੁਆਰਾ ਸਾਹਿਬ ਸ਼ਹੀਦਾਂ ਵਾਲੇ ਤੋਂ ਲਗਾਤਾਰ ਲੰਗਰ ਅਤੇ ਫਰੂਟ ਤੇ ਚਾਹ ਦਾ ਜਿਹੜਾ ਹੈ ਉਹ ਸੇਵਾਵਾਂ ਲਗਾਤਾਰ ਜਾਰੀ ਹਨ। ਔਰ ਮੈਂ ਵਿਸ਼ੇਸ਼ ਤੌਰ ਤੇ ਜਿੱਥੇ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਵਿਸ਼ੇਸ਼ ਤੌਰ ਤੇ ਮੈਂ ਜੋ ਇਸ ਗੱਡੀ ਦੇ ਗਾਰਡ ਨੇ, ਜੋ ਰੇਲਵੇ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਸਾਡੇ ਇਸ ਗੱਡੀ ਦੇ ਠਹਿਰਾਓ ਵਾਸਤੇ 2 ਮਿੰਟ ਦਾ ਠਹਿਰਾਓ ਹੁੰਦਾ ਹੈ। ਅਸੀਂ ਇਹਨਾਂ ਨੂੰ ਬੇਨਤੀ ਕਰੀਦੀ ਹੈ ਕਿ 1-2 ਮਿੰਟ ਸਾਨੂੰ ਵੱਧ ਦੇ ਦਿਓ ਤਾਂ ਜੋ ਅਸੀਂ ਸੰਗਤਾਂ ਦੇ ਵਾਸਤੇ ਲੰਗਰ ਪਾਣੀ ਦੀ ਸੇਵਾ ਕਰ ਸਕੀਏ। ਮੇਰੇ ਕੋਲ ਕੋਈ ਯੋਗ ਸ਼ਬਦ ਨਹੀਂ ਹਨ ਜਿਨ੍ਹਾਂ ਸ਼ਬਦਾਂ ਦੇ ਨਾਲ ਰੇਲਵੇ ਵਿਭਾਗ ਦਾ ਔਰ ਸੰਗਤਾਂ ਦਾ ਧੰਨਵਾਦ ਕਰ ਸਕਾਂ। ਇਹੀ ਅਰਦਾਸ ਕਰਦੇ ਸੱਚੇ ਪਾਤਸ਼ਾਹ, ਜਿਹੜੀਆਂ ਜਿਹੜੀਆਂ ਭਾਵਨਾਵਾਂ ਦੇ ਨਾਲ ਇਸ ਆਪਣੇ ਸੱਚੇ ਪਾਤਸ਼ਾਹ ਸਾਰੀਆਂ ਭਾਵਨਾਵਾਂ ਪੂਰੀਆਂ ਕਰਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦਿਓ ਜੀ, ਜਲ ਦਿਓ ਜੀ ਇੱਧਰ ਸਮੀਰ ਰੋਡਾ ਜੀ।
ਲਓ ਜੀ, ਜਲ ਭਰਾ ਲਓ ਵੀਰੇ, ਜਲ ਸੇਵਾ।
ਵਾਹ ਜੀ ਵਾਹ, ਬਹੁਤ ਹੀ ਤਨਦੇਹੀ ਦੇ ਨਾਲ ਮਲੋਟ ਦੀਆਂ ਸੇਵਾਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀ ਸੇਵਾ ਸਾਡੇ ਰਾਜਾ ਜੀ, ਜੋ ਕਿ ਸਤਿਗੁਰੂ ਸਾਡੇ ਪੰਮਾ ਜੀ, ਪਰਮਜੀਤ ਜੀ ਸੇਵਾ ਲੈਂਦੇ ਨੇ। ਮਹਾਰਾਜ ਇਹਨਾਂ ਤੋਂ ਸੇਵਾ ਇਸੇ ਤਰ੍ਹਾਂ ਲੈਂਦਾ ਰਵੇ। ਛਕਦੇ ਚੱਲੋ, ਅੰਦਰ ਬੈਠਦੇ ਚੱਲੋ। ਵਾਹ ਜੀ ਵਾਹ, ਦੇਖ ਸਕਦੇ ਹੋ ਪੂਰੀਆਂ ਤੁਸੀਂ ਤਸਵੀਰਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ ਜੀ ਫਤਿਹ?
ਫਤਿਹ ਹੋ ਗਿਆ ਜੀ।
ਵਾਹ ਜੀ ਵਾਹ। ਛਕਦੇ ਚੱਲੋ, ਛਕਦੇ ਚੱਲੋ। ਇਹ ਜੱਥੇ ਦੋ ਖੜ੍ਹਦੇ ਆ ਜੀ, ਇੱਕ ਜੱਥਾ ਐਂਡ ਵਾਲੇ ਡੱਬੇ ਤੋਂ ਖੜ੍ਹਦਾ ਹੈ, ਇੱਕ ਜੱਥਾ ਇੰਜਨ ਦੇ ਕੋਲੇ, ਤਾਂ ਜੋ ਹਰੇਕ ਨੂੰ ਪੂਰਾ ਆ ਸਕੇ। ਬੋਲੇ ਸੋ ਨਿਹਾਲ। ਬੋਲੇ ਸੋ।